ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਕੇ ਜਾਣਾ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਮੋਟੀਵੇਸ਼ਨਲ ਵੀਡੀਓਜ਼ ਤੇ ਨਾਲ ਦੇ ਨਾਲ ਜੀ ਬਾਣੀ ਨਾਲ ਰਿਲੇਟਡ ਵੀਡੀਓਜ਼ ਵੀ ਪਾਉਂਦੇ ਆਪਾਂ। ਸੋ ਜੇ ਤੁਸੀਂ ਇੰਟਰਸਟਿਡ ਹੋ ਤੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਜੀ। ਸੋ ਅੱਜ ਆਪਾਂ ਜਿਹੜੀ ਇੱਕ ਸੱਚੀ ਹੱਡਬੀਤੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਤੇਰਾਂ ਸਾਲਾਂ ਦਾ ਕਰਜ਼ਾ ਦੋ ਮਹੀਨਿਆਂ ਦੇ ਵਿੱਚ ਉਤਰ ਗਿਆ ਜੀ। ਜਦੋਂ ਉਸ ਪਰਿਵਾਰ ਨੇ ਬਾਬਾ ਦੀਪ ਸਿੰਘ ਜੀ ਦਾ ਲੜ ਫੜਿਆ ਤੇ ਕਿਵੇਂ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਜੀ ਉਹਨਾਂ ਦੇ ਪਰਿਵਾਰ ਤੇ, ਤੇ ਤੇਰਾਂ ਸਾਲਾਂ ਦਾ ਕਰਜ਼ਾ ਦੋ ਮਹੀਨੇ ਦੇ ਵਿੱਚ ਕਿਵੇਂ ਉਤਰਿਆ ਜੀ। ਸੋ ਜਿਹੜੇ ਲੋਕ ਬਾਬਾ ਦੀਪ ਸਿੰਘ ਜੀ ਨੂੰ ਸੱਚੀ ਸ਼ਰਧਾ ਦੇ ਨਾਲ ਧਿਆਉਂਦੇ ਨੇ, ਬਾਣੀ ਪੜ੍ਹਦੇ ਨੇ, ਅੰਮ੍ਰਿਤ ਵੇਲੇ ਉੱਠਦੇ ਨੇ, ਬਾਬਾ ਦੀਪ ਸਿੰਘ ਜੀ ਦੇ ਦਿਲ ਦੇ ਬਹੁਤ ਕਰੀਬ ਹੁੰਦੇ ਨੇ ਉਹ ਲੋਕ। ਤੇ ਜੇ ਆਪਾਂ ਬਾਣੀ ਅੰਮ੍ਰਿਤ ਵੇਲੇ ਉੱਠ ਕੇ ਪੜ੍ਹਦੇ ਹਾਂ, ਖਾਸ ਕਰਕੇ ਉਹ ਜਿਹੜੇ ਲੋਕ ਆ ਬਾਬਾ ਦੀਪ ਸਿੰਘ ਜੀ ਦੇ ਸਭ ਤੋਂ ਯਾਨੀ ਕਹਿ ਸਕਦੇ ਹਾਂ ਕਿ ਬਹੁਤ ਹੀ ਦਿਲ ਦੇ ਕਰੀਬ ਹੁੰਦੇ ਨੇ। ਸੋ ਬਾਬਾ ਦੀਪ ਸਿੰਘ ਜੀ ਦੇ ਜਿਵੇਂ ਹੁਣ ਸੰਗਤਾਂ ਚੁਪਹਿਰੇ ਵੀ ਕੱਟ ਰਹੀਆਂ ਨੇ, ਤੇ ਜਿਵੇਂ ਆਪਾਂ ਘਰੇ ਵੀ ਬਾਣੀ ਪੜ੍ਹਦੇ ਹਾਂ, ਘਰੇ ਵੀ chopehra sahib ਕੱਟਦੇ ਹਾਂ, ਤੇ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਵਰਤ ਰਹੀ ਆ ਜੀ। ਜਿਵੇਂ ਆਪਾਂ ਅਕਸਰ ਹੁਣ ਆਪਾਂ ਨੂੰ ਨਿਊਜ਼ ਚੈਨਲਸ ਦੇ ਵਿੱਚ ਵੀ ਸੁਣਨ ਨੂੰ ਮਿਲਦਾ ਆ ਕਿ ਕਿਵੇਂ ਸ਼ਹੀਦਾਂ ਸਾਹਿਬ ਜਦੋਂ ਸੰਗਤਾਂ ਜਾਂਦੀਆਂ ਨੇ, ਦੇਖੋ ਆਪਾਂ ਕਿੰਨੀਆਂ ਸਾਰੀ ਇੰਟਰਵਿਊ ਸੁਣਦੇ ਆ ਹਨਾ। ਸੋ ਉਹਦੇ ਵਿੱਚ ਆਪਾਂ ਨੂੰ ਪਤਾ ਦੇਖੋ ਸੁਣਨ ਨੂੰ ਮਿਲਦਾ ਆ ਕਿ ਕਿਵੇਂ ਹਨਾ ਕਰਾਮਾਤ ਹੋ ਰਹੀ ਆ, ਕਿਵੇਂ ਬਾਬਾ ਦੀਪ ਸਿੰਘ ਜੀ ਲੋਕਾਂ ਦੇ ਕੰਮ ਸਵਾਰ ਰਹੇ ਨੇ। ਸੋ ਅੱਜ ਦੀ ਜਿਹੜੀ ਸੱਚੀ ਘਟਨਾ ਆ ਜੀ, ਇਹ ਵੀ ਤੁਸੀਂ ਦੇਖੋ ਕਿ ਕਿਵੇਂ ਇੱਕ ਜਿਹੜੇ ਆਪਣੇ ਭੈਣ ਆ ਉਹ ਦੱਸਦੇ ਆ ਕਿ ਕਿਵੇਂ ਤੇਰਾਂ ਸਾਲ ਦਾ ਜਿਹੜਾ ਕਰਜ਼ਾ ਆ ਤੇਰਾਂ ਸਾਲ ਤੋਂ ਸਾਡੇ ਸਿਰ ਤੇ ਚੜ੍ਹਿਆ ਹੋਇਆ ਸੀ, ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਸਦਕਾ ਕਿਵੇਂ ਦੋ ਮਹੀਨੇ ਦੇ ਵਿੱਚ ਯਾਨੀ ਕਿਵੇਂ ਉਹਨਾਂ ਨੇ ਕਰਮਾ ਕਰਾਮਾਤ ਕੀਤੀ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਸਿਸਟਰ ਦੱਸਦੇ ਨੇ, ਕਹਿੰਦੇ ਤੇਰਾਂ ਸਾਲ ਹੋ ਗਏ ਸੀ ਕਰਜ਼ਾ ਚੜ੍ਹੇ ਨੂੰ, ਕਰਜ਼ਾ ਚੜ੍ਹਿਆ ਵੀ ਕਿਵੇਂ ਸੀ ਉਹ ਵੀ ਦੱਸਦੇ ਆ। ਤੇ ਸਿਸਟਰ ਕਹਿੰਦੇ ਕਿ ਪਹਿਲਾਂ ਤਾਂ ਯਾਨੀ ਤੇਰਾਂ ਸਾਲ ਬਾਅਦ waheguru ਜੀ ਨੇ ਮੈਨੂੰ ਜਵਾਕ ਦੀ ਦਾਤ ਬਖਸ਼ੀ ਕਿ ਚਲੋ ਮੇਰੇ ਜਵਾਕ ਹੁੰਦਾ ਹੈ, ਮੇਰੇ ਬੇਟਾ ਹੋਇਆ ਸੀ ਤੇਰਾਂ ਸਾਲ ਬਾਅਦ ਆਫਟਰ ਮੈਰਿਜ। ਸੋ ਸਿਸਟਰ ਦੱਸਦੇ ਨੇ, ਕਹਿੰਦੇ ਜਦੋਂ ਮੇਰਾ ਬੇਟਾ ਹੁੰਦਾ ਆ ਤੇ ਜਦੋਂ ਹੁੰਦਾ ਉਸ ਤੋਂ ਥੋੜੇ ਟਾਈਮ ਬਾਅਦ ਨਾ ਉਹ ਬਿਮਾਰ ਹੋ ਜਾਂਦਾ ਆ। ਸੋ ਅਸੀਂ ਉਹਦਾ ਕਾਫੀ ਇਲਾਜ ਵੀ ਕਰਾਉਂਦੇ ਆ। ਸੋ ਕਹਿੰਦੇ ਠੀਕ ਤਾਂ ਚਲੋ ਹੋ ਜਾਂਦਾ ਆ ਉਹ, ਪਰ ਸਾਡੇ ਤੇ ਕਰਜ਼ਾ ਬਹੁਤ ਚੜ੍ਹ ਜਾਂਦਾ। ਸੋ ਜਿਹੜਾ ਉਹ ਕਰਜ਼ਾ ਆ ਸਾਡੇ ਕੋਲ ਦੇ ਨਹੀਂ ਹੁੰਦਾ। ਸੋ ਸਿਸਟਰ ਕਹਿੰਦੇ ਕਿ ਯਾਨੀ ਅੱਜ ਤੇਰਾਂ ਸਾਲ ਦਾ ਮੇਰਾ ਬੇਟਾ ਹੋ ਚੁੱਕਾ ਆ ਤੇ ਯਾਨੀ ਕਰਜ਼ਾ ਅਸੀਂ ਬਹੁਤ ਯਾਨੀ ਔਖੇ ਹੋ ਕੇ ਉਤਾਰਿਆ ਵਾ, ਉਹ ਵੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਤੇਰਾਂ ਸਾਲ ਬਾਅਦ ਲਿਆ ਵਾ।
ਤੇ ਯਾਨੀ ਕਰਜ਼ੇ ਵਾਲਿਆਂ ਦੇ ਫੋਨ ਵੀ ਬਹੁਤ ਆਉਣੇ, ਜਿਨ੍ਹਾਂ ਤੋਂ ਅਸੀਂ ਕਰਜ਼ਾ ਫੜਿਆ ਹੋਇਆ ਸੀ, ਤੁਸੀਂ ਪੈਸੇ ਮੋੜ ਦਿਓ। ਕਹਿੰਦੇ ਪਰ ਘਰ ਦੇ ਹਾਲਾਤ ਇਦਾਂ ਦੇ ਹੋ ਗਏ ਸੀ ਕਿ ਜਿਹੜੀ ਸਾਡੀ ਖੁਦ ਦੀ ਸੇਵਿੰਗਸ ਸੀਗੀਆਂ ਉਹ ਵੀ ਲੱਗ ਚੁੱਕੀਆਂ ਸੀ, ਤੇ ਉਸ ਤੋਂ ਬਾਅਦ ਜਿਹੜਾ ਸਰਕਲ ਆ ਉਹ ਸੈੱਟ ਹੀ ਨਹੀਂ ਆਇਆ। ਕਹਿੰਦੇ ਕਿ ਯਾਨੀ ਆਈ ਚਲਾਈ ਬਹੁਤ ਔਖੀ ਚੱਲਦੀ ਹੁੰਦੀ ਸੀ। ਤੇ ਭੈਣ ਦੱਸਦੇ, ਕਹਿੰਦੇ ਮੈਂ ਬਾਣੀ ਵੀ ਪੜ੍ਹਦੀ ਹੁੰਦੀ ਆ ਤੇ chopehrasahib ਵੀ ਕੱਟਦੀ ਹੁੰਦੀ ਆ, ਪਰ ਜਿਹੜਾ ਕਰਜ਼ਾ ਵਾ ਉਹ ਨਹੀਂ ਲਹਿ ਰਿਹਾ ਸੀਗਾ ਸਾਡਾ। ਤੇ ਕਹਿੰਦੇ ਇਦਾਂ ਹੀ ਇੱਕ ਦਿਨ ਇੱਕ ਗੁਰਸਿੱਖ ਵੀਰ ਜੀ ਨਾਲ ਗੱਲ ਹੁੰਦੀ ਆ। ਸੋ ਮੈਂ ਉਹਨਾਂ ਨੂੰ ਦੱਸਦੀ ਆ ਕਿ ਵੀਰ ਜੀ ਬਾਣੀ ਵੀ ਬਹੁਤ ਪੜ੍ਹਦੀ ਆ, ਘਰ 'ਚ chopehrasahib ਵੀ ਕੱਟਦੇ ਆ, ਪਰ ਜੋ ਕਰਜ਼ਾ ਆ ਉਹ ਨਹੀਂ ਲਹਿੰਦਾ ਹੈਗਾ ਤੇ ਬਹੁਤ ਜ਼ਿਆਦਾ ਯਾਨੀ ਟੈਨਸ਼ਨ ਰਹਿੰਦੀ ਆ ਮਾਈਂਡ ਤੇ। ਸੋ ਵੀਰ ਜੀ ਫਿਰ ਪੁੱਛਦੇ ਨੇ ਕਿ ਤੁਸੀਂ ਜਿਹੜਾ ਤੁਸੀਂ chopehrasahib ਤਾਂ ਕੱਟਦੇ ਹੋ, ਚਲੋ ਚਲੋ ਜਿਹੜੀ ਬਾਣੀ ਪੜ੍ਹਦੇ ਹੋ ਉਹ ਤੁਸੀਂ ਕਿਵੇਂ ਪੜ੍ਹਦੇ ਹੋ? ਤੇ ਸਿਸਟਰ ਕਹਿੰਦੇ ਕਿ ਮੈਂ ਉਹਨਾਂ ਨੂੰ ਕਹਿੰਦੀ ਆ ਕਿ ਜਿਵੇਂ ਟਾਈਮ ਲੱਗਦਾ ਵਾ, ਜਿਵੇਂ ਸਮਾਂ ਮਿਲਦਾ ਦਿਨ ਦੇ ਵਿੱਚ, ਤੇ ਮੈਂ ਬਾਣੀ ਪੜ੍ਹ ਲੈਂਦੀ ਆ। ਸੋ ਵੀਰ ਜੀ ਕਹਿੰਦੇ ਕਿ ਚਲੋ ਇਹ ਵੀ ਬਹੁਤ ਵਧੀਆ ਵਾ ਕਿ ਜਦੋਂ ਮਨੁੱਖ ਨੂੰ ਸਮਾਂ ਲੱਗੇ ਉਹਨੂੰ ਬਾਣੀ ਪੜ੍ਹਨੀ ਚਾਹੀਦੀ ਆ, ਤੇ ਤੁਹਾਨੂੰ ਜਦੋਂ ਸਮਾਂ ਲੱਗਦਾ ਤੁਸੀਂ ਬਾਣੀ ਪੜ੍ਹਦੇ ਹੋ, ਬਹੁਤ ਵਧੀਆ ਵਾ। ਪਰ ਵੀਰ ਜੀ ਕਹਿੰਦੇ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹੋ? ਤੇ ਫਿਰ ਸਿਸਟਰ ਕਹਿੰਦੇ ਮੈਂ ਅੰਮ੍ਰਿਤ ਵੇਲੇ ਤਾਂ ਨਹੀਂ ਬਾਣੀ ਪੜ੍ਹਦੀ, ਪਰ ਦਿਨ ਦੇ ਵਿੱਚ ਜਦੋਂ ਸਮਾਂ ਲੱਗਦਾ ਮੈਂ ਬਾਣੀ ਜ਼ਰੂਰ ਪੜ੍ਹਦੀ ਹਾਂ। ਤੇ ਫਿਰ ਵੀਰ ਜੀ ਕਹਿੰਦੇ ਨੇ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਚਾਰ ਵਜੇ ਇਸ਼ਨਾਨ ਕਰਕੇ ਉਹ ਟਾਈਮ ਬਾਣੀ ਪੜ੍ਹਿਆ ਕਰੋ। ਕਹਿੰਦੇ ਹੁੰਦੇ ਆ ਕਿ ਜਦੋਂ ਉਹ ਟਾਈਮ ਨਾ ਬੰਬੀਹਾ ਵੀ ਬੋਲਦਾ ਨਾ, ਬੰਬੀਹੇ ਦੀ ਵੀ ਪੁਕਾਰ ਪਰਮਾਤਮਾ ਦੇ ਦਰ ਤੇ ਸੁਣੀ ਜਾਂਦੀ ਆ। ਤੇ ਜਦੋਂ ਇੱਕ ਇਨਸਾਨ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਬਾਣੀ ਪੜ੍ਹਦਾ ਆ, ਸੋ ਉਹ ਟਾਈਮ ਦੀ ਜਿਹੜੀ ਪੁਕਾਰ ਆ ਉਹ waheguru ਜੀ ਅਰਦਾਸ ਉਹ ਟਾਈਮ ਦੀ ਬਹੁਤ ਜਲਦੀ ਸੁਣਦੇ ਨੇ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿਤਨੇਮ ਕਰਿਆ ਕਰੋ। ਬਾਕੀ ਚਲੋ ਦਿਨ ਦੇ ਵਿੱਚ ਵੀ ਜਦੋਂ ਤੁਹਾਨੂੰ ਟਾਈਮ ਮਿਲਦਾ ਵਾ ਤੁਸੀਂ ਬਾਣੀ ਜਿਵੇਂ ਪੜ੍ਹਦੇ ਹੋ ਉਦਾਂ ਹੀ ਪੜ੍ਹੋ, ਪਰ ਅੰਮ੍ਰਿਤ ਵੇਲੇ ਤੁਸੀਂ ਜ਼ਰੂਰ ਸਾਂਭੋ। ਤੇ ਸਿਸਟਰ ਕਹਿੰਦੇ ਕਿ ਜਦੋਂ ਚਲੋ ਆਪਾਂ ਉਦੋਂ ਹਰ ਇੱਕ ਦੀ ਗੱਲ ਸੁਣਦੇ ਆ ਜਦੋਂ ਆਪਣੇ ਤੇ ਮਾੜਾ ਵਕਤ ਚੱਲਦਾ ਹੁੰਦਾ, ਮਾੜਾ ਟਾਈਮ ਆਇਆ ਹੁੰਦਾ। ਸੋ ਭੈਣ ਕਹਿੰਦੇ ਕਿ ਮੈਂ ਉਹਦੇ ਵੀਰੇ ਦੀ ਗੱਲ ਸੁਣ ਕੇ ਆਪਣੇ ਪੱਲੇ ਬੰਨ੍ਹ ਲੈਂਦੀ ਹਾਂ। ਸੋ ਕਹਿੰਦੇ ਕਿ ਮੈਂ ਨੈਕਸਟ ਡੇ ਆਪਣਾ ਮਾਰਨਿੰਗ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਪੰਜ ਬਾਣੀਆਂ ਦਾ ਪਾਠ ਤੇ ਨਾਲ ਸ਼ਬਦ ਜਾਪ ਥਿਰ ਕਰ ਬੈਸੋ ਹਰਜਨ ਪਿਆਰੇ, ਕਹਿੰਦੇ ਮੈਂ ਉਹਦੀ ਵੀ ਉਹਦਾ ਵੀ ਜਾਪ ਕਰਦੀ ਉਹਨਾਂ ਦੀਆਂ ਮਾਲਾ ਫੇਰ ਕੇ। ਸੋ ਸਿਸਟਰ ਕਹਿੰਦੇ ਕਿ ਯਾਨੀ ਵਿਦ ਇਨ ਟੂ ਮੰਥਸ ਦੇ ਵਿੱਚ ਯਾਨੀ ਕਹਿੰਦੇ ਕਿ ਐਦਾਂ ਦੀ ਕਿਰਪਾ ਹੋਈ ਬਾਬਾ ਦੀਪ ਸਿੰਘ ਜੀ ਦੀ ਕਿ ਮੈਂ ਅੰਮ੍ਰਿਤ ਵੇਲੇ ਵੀ ਬਾਣੀ ਪੜ੍ਹਨੀ ਸ਼ੁਰੂ ਕਰੀ, ਦਿਨ ਦੇ ਵਿੱਚ ਵੀ ਜਦੋਂ ਟਾਈਮ ਲੱਗਣਾ ਉਦੋਂ ਬਾਣੀ ਪੜ੍ਹਨੀ, ਸੰਡੇ ਨੂੰ chopehrasahib ਕੱਟਣਾ। ਕਹਿੰਦੇ ਕਿ ਤੁਸੀਂ ਮੰਨਣਾ ਨਹੀਂ, ਤੁਸੀਂ ਯਾਨੀ ਬਾਬਾ ਦੀਪ ਸਿੰਘ ਜੀ ਨੇ ਇਹੋ ਜਿਹੀ ਕਰਾਮਾਤ ਕੀਤੀ, ਕਹਿੰਦੇ ਜਿਹੜੇ ਰਿਸ਼ਤੇਦਾਰ ਮੇਰੇ ਘਰ ਆਉਂਦੇ ਹੀ ਨਹੀਂ ਸੀ ਕਿ ਹਾਂਜੀ ਕਿ ਸਾਡੇ ਹਾਲਤ ਦੇਖ ਕੇ ਕਿ ਇਹ ਗਰੀਬ ਨੇ, ਇਹਨਾਂ ਕੋਲ ਪੈਸਾ ਨਹੀਂ, ਯਾਨੀ ਕਹਿੰਦੇ ਕਿ ਪਤਾ ਨਹੀਂ ਬਾਬਾ ਦੀਪ ਸਿੰਘ ਜੀ ਕਿਵੇਂ ਆ ਕੇ ਉਹਨਾਂ ਤੋਂ ਉਹਨਾਂ ਦੇ ਵਿੱਚ ਵਰਤੇ ਕਿ ਉਹ ਸਾਰੇ ਰਿਸ਼ਤੇਦਾਰ ਖੁਦ ਮੇਰੇ ਘਰ ਆਉਣ ਲੱਗੇ ਤੇ ਆ ਕੇ ਮੈਨੂੰ ਕਹਿਣ ਲੱਗੇ ਕਿ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮਾੜਾ ਸਮਾਂ ਵਾ ਨਿਕਲ ਜਾਊਗਾ ਤੇ ਅਸੀਂ ਚਲੋ ਜਿੰਨੀ ਹੋ ਸਕੇ ਤੇਰੀ ਮਦਦ ਕਰਾਂਗੇ। ਤੇ ਕਹਿੰਦੇ ਮੈਨੂੰ ਬਹੁਤ ਰਿਸ਼ਤੇਦਾਰ ਆ ਕੇ ਇੱਦਾਂ ਮੇਰੇ ਨਾਲ ਖੜੇ, ਉਦੋਂ ਉਹਨਾਂ ਨੇ ਮੇਰੀ ਬਾਂਹ ਫੜੀ, ਮੈਨੂੰ ਜਿੰਨਾ ਹੋ ਸਕੇ ਉਹਨਾਂ ਨੇ ਮੈਨੂੰ ਪੈਸੇ ਆਪਣੇ ਵੱਲੋਂ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਇਹ ਵੀ ਨਾਲ ਕਿਹਾ ਕਿ ਕੋਈ ਗੱਲ ਨਹੀਂ, ਜਦੋਂ ਹੋਣਗੇ ਉਦੋਂ ਦੇ ਦੀਂ, ਨਹੀਂ ਵੀ ਹੋਣਗੇ ਕੋਈ ਗੱਲ ਨਹੀਂ। ਕਹਿੰਦੇ ਮੈਂ ਹੈਰਾਨ ਸੀਗੀ ਕਿ ਬਾਬਾ ਦੀਪ ਸਿੰਘ ਜੀ ਇਹੋ ਜਿਹੇ ਚਮਤਕਾਰ ਕਰਦੇ ਨੇ ਕਿ ਦੋ ਮਹੀਨੇ ਦੇ ਵਿੱਚ ਕਹਿੰਦੇ ਕਿ ਯਾਨੀ ਜਿਹੜਾ ਮੇਰਾ ਤੇਰਾਂ ਸਾਲ ਦਾ ਕਰਜ਼ਾ ਸੀ, ਮੇਰੇ ਰਿਸ਼ਤੇਦਾਰਾਂ ਨੇ ਮੇਰੀ ਹੈਲਪ ਕੀਤੀ। ਕਹਿੰਦੇ ਇੱਕ ਮੇਰੇ ਰਿਸ਼ਤੇਦਾਰਾਂ ਵਿੱਚੋਂ ਮੇਰੀ ਨਨਾਣ ਬਾਹਰ ਗਈ ਹੋਈ ਸੀ, ਉਹਨੇ ਵੀ ਸਾਨੂੰ ਪੈਸਿਆਂ ਦੀ ਮਦਦ ਭੇਜੀ। ਸੋ ਕਹਿੰਦੇ ਯਾਨੀ ਜਿਹੜਾ ਬਾਬਾ ਜੀ ਨੇ ਕਰਜ਼ਾ ਵਾ, ਯਾਨੀ ਤੇਰਾਂ ਸਾਲ ਦਾ ਕਰਜ਼ਾ, ਕਿ ਮੈਨੂੰ ਇੰਨੇ ਸਾਲ ਹੋ ਗਏ ਸੀ ਨੱਕ ਗੋਡੇ ਰਗੜਦੀ ਨੂੰ, ਪਰ ਬਾਬਾ ਦੀਪ ਸਿੰਘ ਜੀ ਨੇ ਦੋ ਮਹੀਨਿਆਂ 'ਚ ਇੰਨੀ ਕਿਰਪਾ ਕੀਤੀ, ਮੈਨੂੰ ਉਹ ਚਮਤਕਾਰ ਲੱਗਦਾ ਕਿ ਕਹਿੰਦੇ ਮੈਂ ਸੁਣਦੀ ਹੁੰਦੀ ਸੀ ਕਿ ਚਮਤਕਾਰ ਹੁੰਦੇ ਨੇ, ਪਰ ਸਿਸਟਰ ਕਹਿੰਦੇ ਕਿ ਜਦੋਂ ਮੇਰੇ ਖੁਦ ਨਾਲ ਇੱਦਾਂ ਯਾਨੀ ਇਹ ਘਟਨਾ ਹੋਈ ਤੇ ਮੈਨੂੰ ਉਦੋਂ ਵਾਕਈ ਲੱਗਾ ਕਿ ਬਾਬਾ ਦੀਪ ਸਿੰਘ ਜੀ ਵਾਕਈ ਚਮਤਕਾਰ ਕਰਦੇ ਨੇ, ਕਿ ਉਹਨਾਂ ਨੇ ਪਤਾ ਨਹੀਂ ਕਿੱਦਾਂ ਯਾਨੀ ਕਹਿੰਦੇ ਕਿ ਮੇਰੇ ਰਿਸ਼ਤੇਦਾਰਾਂ ਦੇ ਮਾਇੰਡ ਦੇ ਵਿੱਚ ਇਹ ਸਮੱਸਿਆ ਪਾਈ, ਕਿਵੇਂ ਖੁਦ ਆ ਕੇ ਉਹਨਾਂ 'ਚ ਵਰਤ ਗਏ, ਕਿ ਕਿਸੇ ਦੇ ਰਾਹੀਂ ਹੀ ਕਹਿੰਦੇ ਹੁੰਦੇ ਆ ਪਰਮਾਤਮਾ ਕੋਈ ਜਰੀਆ ਹੀ ਬਣਾਉਂਦਾ ਹੈ ਨਾ, ਕਿਉਂਕਿ ਆਪਾਂ ਇੰਨੇ ਜੀ ਮਹਾਨ ਨਹੀਂ ਹੈਗੇ ਕਿ ਪਰਮਾਤਮਾ ਖੁਦ ਆਉਣ ਆਪਣੇ ਕੋਲ, ਉਹ ਜਰੀਆ ਹੀ ਬਣਾਉਂਦੇ ਹੁੰਦੇ ਨੇ। ਸੋ ਪਰਮਾਤਮਾ ਕਹਿੰਦੇ ਕਿ ਜਰੀਆ ਬਣਾਉਂਦਾ ਕਿ ਮੇਰੇ ਰਿਸ਼ਤੇਦਾਰਾਂ ਨੂੰ ਜਿਨ੍ਹਾਂ ਨੇ ਮੇਰੇ ਘਰ ਆਉਣਾ ਬੰਦ ਕਰਤਾ ਸੀ, ਉਹਨਾਂ ਨੂੰ ਹੀ ਜਰੀਆ ਬਣਾਇਆ। ਸੋ ਮੇਰੀ ਹੈਲਪ ਕੀਤੀ, ਮੈਂ ਕਰਜ਼ਾ ਉਤਾਰਿਆ। ਤੇ ਸਿਸਟਰ ਕਹਿੰਦੇ ਕਿ ਮੈਨੂੰ ਯਾਨੀ ਉਸ ਤੋਂ ਬਾਅਦ ਹੋਰ ਵੀ ਜ਼ਿਆਦਾ ਵਿਸ਼ਵਾਸ ਪੱਕਾ ਹੋ ਗਿਆ। ਵਿਸ਼ਵਾਸ ਤਾਂ ਪਹਿਲਾਂ ਵੀ ਸੀਗਾ, ਪਰ ਕਹਿੰਦੇ ਕਿ ਜਿਵੇਂ ਯਾਨੀ ਲਗਾ ਲਓ ਕਿ ਹੋਰ ਵੀ ਮਨ ਦ੍ਰਿੜ ਹੋ ਗਿਆ। ਸੋ ਜਦੋਂ ਆਪਾਂ ਵਿਸ਼ਵਾਸ ਰੱਖ ਕੇ ਬਾਣੀ ਪੜ੍ਹਦੇ ਹਾਂ ਤੇ ਵਿਸ਼ਵਾਸ ਰੱਖ ਕੇ ਬਾਬਾ ਦੀਪ ਸਿੰਘ ਜੀ ਨੂੰ ਧਿਆਉਂਦੇ ਹਾਂ ਤੇ ਬਾਬਾ ਦੀਪ ਸਿੰਘ ਜੀ ਫਿਰ ਜ਼ਰੂਰ ਕਿਰਪਾ ਕਰਦੇ ਨੇ, ਪਰ ਲੋੜ ਹੁੰਦੀ ਆ ਵਿਸ਼ਵਾਸ ਦੀ। ਜਦੋਂ ਆਪਾਂ ਵਿਸ਼ਵਾਸ ਨਹੀਂ ਨਾ ਕਰਦੇ, ਆਪਣਾ ਮਨ ਡਗਮਗਾਉਂਦਾ ਰਹਿੰਦਾ ਆ, ਉਹ ਜਦੋਂ ਫਿਰ ਇੱਦਾਂ ਹੁੰਦਾ ਫਿਰ ਆਪਣੇ ਕੰਮ ਨਹੀਂ ਬਣਦੇ ਜੀ, ਕਿਉਂਕਿ ਪਰਮਾਤਮਾ ਵੀ ਵਿਸ਼ਵਾਸ ਚਾਹੁੰਦਾ, ਪਿਆਰ ਚਾਹੁੰਦਾ ਤੁਹਾਡਾ, ਹਨਾ। ਸੋ ਪਰਮਾਤਮਾ ਨੂੰ ਆਪਣੇ ਤੋਂ ਕੁਛ ਨਹੀਂ ਚਾਹੀਦਾ, ਉਹਨਾਂ ਨੂੰ ਆਪਣਾ ਪਿਆਰ ਚਾਹੀਦਾ ਵਾ, ਆਪਣਾ ਵਿਸ਼ਵਾਸ ਚਾਹੀਦਾ ਵਾ। ਤੁਸੀਂ ਇਹ ਦੋਨੋਂ ਚੀਜ਼ਾਂ ਆਪਣੇ ਪਰਮਾਤਮਾ ਤੇ ਕਰਕੇ ਦੇਖੋ ਤੇ ਤੁਹਾਡੇ ਘਰ ਕੋਈ ਐਸੀ ਮੈਨੂੰ ਨਹੀਂ ਲੱਗਦਾ ਕੋਈ ਚੀਜ਼ ਜਿਹਦੀ ਘਾਟ ਹੋਵੇ ਤੇ ਕੋਈ ਤੁਹਾਡੇ ਲਾਈਫ ਦੀ ਕੋਈ ਇੱਦਾਂ ਦੀ ਕੋਈ ਵਿਸ਼ ਵਾ ਜਿਹੜੀ ਪੂਰੀ ਨਾ ਹੋਵੇ। ਸੋ ਇਹ ਨਹੀਂ ਹੋ ਸਕਦਾ ਜਦੋਂ ਆਪਾਂ ਦ੍ਰਿੜ ਵਿਸ਼ਵਾਸ ਕਰਦੇ ਹਾਂ। ਹਮੇਸ਼ਾ ਤੁਹਾਡੀਆਂ ਸਾਰੀਆਂ ਜੋ ਵੀ ਵਿਸ਼ਿਜ਼ ਆ ਉਹ ਵੀ ਫੁੱਲਫਿਲ ਹੁੰਦੀਆਂ ਨੇ। ਸੋ ਪਰਮਾਤਮਾ ਵੱਲੋਂ ਜਿਹੜੀ ਦੁਨਿਆਵੀ ਦਾਤਾਂ ਵਾ ਉਹਦੇ ਵੱਲੋਂ ਵੀ ਪਰਮਾਤਮਾ ਬਹੁਤ ਮਿਹਰ ਕਰਦੇ ਨੇ। ਸੋ ਤੁਸੀਂ ਵੀ ਬਾਣੀ ਪੜ੍ਹਿਆ ਕਰੋ। ਜਿਹੜੇ ਮੇਰੇ ਭੈਣ ਭਰਾ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨਹੀਂ ਪੜ੍ਹ ਪਾਉਂਦੇ, ਤੁਸੀਂ ਅੰਮ੍ਰਿਤ ਵੇਲੇ ਤੁਸੀਂ ਪਲੀਜ਼ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰੋ। ਜੇ ਤੁਸੀਂ ਦਿਨ 'ਚ ਸਮਾਂ ਲੱਗਦਾ ਬਾਣੀ ਪੜ੍ਹਦੇ ਹੋ ਤੇ ਬਹੁਤ ਵਧੀਆ, ਪਰ ਜਦੋਂ ਤੁਸੀਂ ਅੰਮ੍ਰਿਤ ਵੇਲਾ ਸਾਂਭਣ ਲੱਗੇ, ਤੁਸੀਂ ਦੇਖਿਓ ਤੁਹਾਡੇ ਵਿਦਨ ਕੁਝ ਮਹੀਨਿਆਂ ਦੇ ਵਿੱਚ ਤੁਹਾਡੀ ਲਾਈਫ ਦੇ ਵਿੱਚ ਦੇਖਿਓ ਇੱਕ ਚੇਂਜ ਆਊਗਾ, ਹਨਾ। ਸੋ ਜਿਹੜੇ ਤੁਹਾਡੇ ਕੰਮ ਤੁਸੀਂ ਸੋਚਦੇ ਹੋਇਆ ਕਰੋਗੇ ਨਾ ਮਾਈਂਡ ਦੇ ਵਿੱਚ, ਉਹ ਤੁਹਾਡੀ ਸੋਚਦੇ ਸੋਚਦੇ ਦੇਖਿਓ ਹੋ ਜਾਇਆ ਕਰਨੇ ਆ। ਇੰਨਾ ਕਿ ਜ਼ਿਆਦਾ ਅੰਮ੍ਰਿਤ ਵੇਲਾ ਜਦੋਂ ਆਪਾਂ ਸਾਂਭਦੇ ਆ, ਇੰਨਾ ਮਹੱਤਵ ਆ ਜੀ ਉਹਦਾ। ਤੇ ਤੁਸੀਂ ਅੰਮ੍ਰਿਤ ਵੇਲਾ ਜ਼ਰੂਰ ਸਾਂਭਿਆ ਕਰੋ, ਬਾਣੀ ਪੜ੍ਹਿਆ ਕਰੋ। ਖਾਸ ਕਰਕੇ ਬਾਬਾ ਦੀਪ ਸਿੰਘ ਜੀ ਅੰਮ੍ਰਿਤ ਵੇਲਾ ਜਿਹੜਾ ਬੰਦਾ ਸਾਂਭਦਾ ਨਾ, ਉਹਦੀ ਬਹੁਤ ਪਹਿਲੇ ਨੰਬਰ ਤੇ ਸੁਣਦੇ ਆ ਉਹਦੀ ਫਰਿਆਦ। ਸੋ ਦੇਖੋ ਕਿੱਦਾਂ ਭੈਣ ਦਾ ਤੇਰਾਂ ਸਾਲ ਦਾ ਜਿਹੜਾ ਕਰਜ਼ਾ ਆ, ਉਹ ਸਿਰਫ ਦੋ ਮਹੀਨਿਆਂ ਦੇ ਵਿੱਚ ਉਤਰਿਆ। ਸੋ ਲੋੜ ਆ ਵਿਸ਼ਵਾਸ ਦੀ, ਲੋੜ ਆ ਬਾਣੀ ਪੜ੍ਹਨ ਦੀ, ਲੋੜ ਆ ਅੰਮ੍ਰਿਤ ਵੇਲਾ ਸਾਂਭਣ ਦੀ। ਸੋ ਇਹ ਸੀਗੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਜਿਹੜੇ ਸਾਡੇ ਚੈਨਲ ਤੇ ਨਿਊ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਇਦਾਂ ਦੀਆਂ ਜਿਹੜੀਆਂ ਹੋਰ ਵੀਡੀਓਜ਼ ਆ ਤੁਹਾਡੇ ਕੋਲ ਪਹੁੰਚ ਜਾਇਆ ਕਰਨ ਜੀ। ਸੋ ਮਿਲਦੇ ਆ ਜੀ ਨੈਕਸਟ ਵੀਡੀਓ 'ਚ।